Panchkula ਵਿੱਚ ਇੱਕ ਪਿਤਾ ਨੇ ਆਪਣੇ ਬੇਟੇ ਤੇ ਪਤਨੀ ਦੀ ਹੱਤਿਆ ਕਰਨ ਤੋਂ ਬਾਅਦ ਆਪ ਵੀ ਖੁਦਕੁਸ਼ੀ ਕਰ ਲਈ। ਚਾਕੂ ਮਾਰ ਕੇ ਪਤਨੀ ਅਤੇ ਬੇਟੇ ਦਾ ਕਤਲ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਬੇਟਾ ਬਚ ਗਿਆ ਹੈ, ਜ਼ਖਮੀ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਤਕਰੀਬਨ ਸਵੇਰੇ 9 ਵਜੇ ਦੀ ਇਹ ਘਟਨਾ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਫੋਰੈਂਸਿਕ ਟੀਮ ਵੀ ਪਹੁੰਚੀ ਹੋਈ ਹੈ ਮੌਕੇ ਤੇ। Panchkula ਦੇ ਸੈਕਟਰ 9 ਦੀ ਇਹ ਵਾਰਦਾਤ, ਜਿੱਥੇ ਪਿਤਾ ਨੇ ਆਪਣੀ ਤਮਾਮ ਪਰਿਵਾਰਕ ਮੈਂਬਰਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਇੱਕ ਬੇਟਾ ਬਚ ਗਿਆ ਹੈ। ਕਾਰਨਾਂ ਦਾ ਅਜੇ ਪਤਾ ਨਹੀਂ ਚੱਲ ਸਕਿਆ ਕਿ ਆਖਰ ਅਜਿਹਾ ਕਿਉਂ ਕੀਤਾ ਗਿਆ। ਖੁਦ ਸਲਫਾਸ ਦੀਆਂ ਗੋਲੀਆਂ ਇਸ ਪਿਤਾ ਵੱਲੋਂ ਖਾਧੀਆਂ ਗਈਆਂ, ਆਪਣੀ ਪਤਨੀ ਨੂੰ ਵੀ ਮਾਰ ਦਿੱਤਾ, ਉਸ ਦੇ ਨਾਲ ਹੀ ਦੋ ਬੇਟਿਆਂ ਨੂੰ ਵੀ ਕਤਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਵਿੱਚੋਂ ਇੱਕ ਬਚ ਗਿਆ ਹੈ। ਜਸਮੀਤ ਕੌਰ ABP Sanjha ਪੱਤਰਕਾਰ ਜੁੜੇ ਹੋਏ ਨੇ। ਜਸਮੀਤ, ਕਾਰਨਾਂ ਦਾ ਕੁਝ ਪਤਾ ਚੱਲ ਸਕਿਆ ਕਿ ਆਖਰ ਅਜਿਹਾ ਕਿਉਂ ਕੀਤਾ ਇਸ ਪਿਤਾ ਨੇ?
ਜੀ ਅਮਨ ਜੋਤੀ, ਜੋ ਜਾਣਕਾਰੀ ਮਿਲੀ ਹੈ ਉਸ ਦੇ ਮੁਤਾਬਕ ਵਿਨੋਦ ਮਿੱਤਲ ਨੇ ਪਹਿਲਾਂ ਤਾਂ ਆਪਣੇ ਪਤਨੀ ਜਿਨ੍ਹਾਂ ਦਾ ਨਾਮ ਨੀਲਮ ਹੈ ਤੇ ਨਾਲ ਆਪਣਾ 9 ਸਾਲ ਦੇ ਮੁੰਡੇ ਦਾ ਜਿਹੜਾ ਹੈ ਕਤਲ ਕੀਤਾ ਹੈ, ਰੋਹਿਤ ਨਾਮ ਦੇ ਮੁੰਡੇ ਦਾ, ਤੇ ਜਿਹੜਾ ਦੂਸਰਾ ਮੁੰਡਾ ਹੈਗਾ ਪ੍ਰਥਮ ਜੋ 12 ਸਾਲਾਂ ਦਾ ਹੈ ਉਹ ਇਸ ਦੇ ਵਿੱਚ ਬਚ ਗਿਆ। ਉਸ ਨੂੰ ਹਾਲਾਂਕਿ ਸੱਟਾਂ ਬਹੁਤ ਆਈਆਂ ਨੇ, Panchkula ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਜਿੱਥੇ ਇਲਾਜ ਚੱਲ ਰਿਹਾ ਹੈ। ਜਗ੍ਹਾ ਤੋਂ, ਸੁਸਾਈਡ ਵਾਲੀ ਜਗ੍ਹਾ ਤੋਂ ਜਿਹੜਾ ਉਹਨਾਂ ਨੇ ਆਪ ਵੀ, ਕਿਉਂਕਿ ਵਿਨੋਦ ਮਿੱਤਲ ਨੇ ਆਤਮ ਹੱਤਿਆ ਕੀਤੀ ਹੈ ਸਲਫਾਸ ਖਾ ਕੇ, ਸੁਸਾਈਡ ਨੋਟ ਮਿਲਿਆ, ਲੇਕਿਨ ਪੁਲਿਸ ਅਜੇ ਜਾਂਚ ਕਰ ਰਹੀ ਹੈ। ਜੋ ਵੀ ਸੁਸਾਈਡ ਨੋਟ 'ਚ ਲਿਖਿਆ ਉਸ ਬਾਰੇ ਪੁਲਿਸ ਨੇ ਅਜੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਹੈ ਕਿ ਕੀ ਕਾਰਨ ਹੈ ਇਹ ਮਰਡਰ ਦਾ ਤੇ ਜਿਹੜੀ ਆਤਮ ਹੱਤਿਆ ਵਿਨੋਦ ਮਿੱਤਲ ਨੇ ਕੀਤੀ ਹੈ। ਹਾਲਾਂਕਿ ਪੂਰੀ ਜਾਂਚ ਚੱਲ ਰਹੀ ਹੈ, ਅਜੇ ਫਿਲਹਾਲ ਇਸ ਤੋਂ ਇਲਾਵਾ ਹੋਰ ਕੋਈ ਵੀ ਇਨਫੋਰਮੇਸ਼ਨ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ ਹੈ।